ਕਰਨ ਕਿੱਥੋਂ ਆਇਆ?
ਘੜੂਏ ਤੋਂ ਹੀ।
ਘੜੂਏ ਤੋਂ ਆਇਆ। ਇੱਥੇ ਇੱਥੇ ਕੀ ਹੈ? ਇੱਥੇ ਕੀ ਕਰਨ ਆਏ ਆ ਜੀ?
ਇੱਥੇ ਹੀ ਮੱਥਾ ਟੇਕਣ ਆਏ ਸੀ।
ਸਹੀ ਹੈ। ਇਸ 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 ਥਾਂ ਦਾ ਪਤਾ ਹੈ ਕਿ ਇੱਥੇ ਕੀ ਹੋਇਆ ਸੀ?
ਹਾਂਜੀ।
ਕੀ ਹੋਇਆ ਸੀ?
ਇੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ ਤੇ ਉਹਨਾਂ ਨੂੰ ਫਿਰ ਬਾਅਦ 'ਚ ਹੀ ਸ਼ਹੀਦ ਕਰ ਦਿੱਤਾ ਗਿਆ ਤਾਂ ਨੀਹਾਂ ਵਿੱਚ ਚਿਣ ਕੇ ਹੀ।
ਅੱਛਾ, ਨਾਮ ਪਤਾ ਉਹਨਾਂ ਦਾ ਛੋਟੇ ਸਾਹਿਬਜ਼ਾਦੇ?
ਹਾਂਜੀ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ।
ਅੱਛਾ, ਉਹ ਕਿ- ਕਿੰਨ- ਉਹਨਾਂ ਦੇ ਉਹਨਾਂ ਦੇ ਉਹ ਕਿਹਦੇ ਪੁੱਤਰ ਸੀਗੇ, ਪਤਾ?
ਗੁਰੂ ਗੋਬਿੰਦ ਸਿੰਘ ਜੀ ਦੇ।
ਠੀਕ ਹੈ। ਇਹ ਸਾਰੀਆਂ ਗੱਲਾਂ ਕਿਹਨੇ ਦੱਸੀਆਂ ਤੁਹਾਨੂੰ?
ਮੇਰੇ ਨਾਨਾ ਜੀ ਨੇ।
ਨਾਨਾ ਜੀ ਨੇ ਦੱਸੀਆਂ। ਇਤਿਹਾਸ ਨਾਲ ਜੋੜਦੇ ਆ?
ਅਸੀਂ ਟ੍ਰੇਨਿੰਗ ਦੇ ਸਕਦੇ ਹਾਂ, ਟ੍ਰੇਨਿੰਗ ਦਿੰਦੇ ਬੱਚੇ ਨੂੰ ਵੀ ਐਦਾਂ ਦਾ ਗੁਰੂਆਂ ਸਾਹਿਬ ਨੇ ਕੀਤਾ ਹੈ ਤੇ ਗੁਰੂ ਸਾਹਿਬ ਦੇ ਲੜ ਹੋ ਕੇ ਚੱਲੋ ਵੀ ਤੁਹਾਡੇ ਬੜੀ ਕੁਰਬਾਨੀ ਕੀਤੀ ਹੈ ਤੇ ਨਸ਼ਾ ਨੇ- ਨੇੜੇ ਨਹੀਂ ਜਾਣਾ ਕਿਸੇ ਦੇ। ਮੇਰੇ ਘਰ ਦੇ ਵਿੱਚ ਕੋਈ ਵੀ ਬੰਦਾ ਨਸ਼ਾ ਨਹੀਂ ਕਰਦਾ, ਪਿਓ ਤੋਂ ਲੈ ਕੇ ਭਾਈ ਤੱਕ ਵੀ ਮਤਲਬ ਨਸ਼ਾ ਨਹੀਂ ਕਰਦਾ।
ਕਿੰਨੇ ਛੋਟੇ ਸੀ ਉਹ, ਪਤਾ?
ਹਾਂਜੀ।
ਉਹਨਾਂ ਦੀ ਉਮਰ ਕਿੰਨੀ ਸੀ?
ਬਾਬਾ ਜੋਰਾਵਰ ਸਿੰਘ ਜੀ ਨੌਂ ਸਾਲ ਤੇ ਬਾਬਾ ਫਤਿਹ ਸਿੰਘ ਜੀ ਸੱਤ ਸਾਲ ਸੀ।
ਇੰਨੇ ਛੋਟੇ ਛੋਟੇ ਬੱਚੇ, ਉਹ ਦੇਖ ਲਓ ਕਿੱਡੀਆਂ ਵੱਡੀਆਂ ਸ਼ਹਾਦਤਾਂ ਦੇ ਗਏ। ਤੁਸੀਂ ਕਿੰਨੇ ਸਾਲ ਦੇ ਹੋ?
ਮੈਂ ਤੇਰਾਂ ਸਾਲ ਦੇ।
ਤੇਰਾਂ ਸਾਲ ਦਾ। ਫਿਰ ਇਤਿਹਾਸ ਸੁਣਦੇ ਹੋ ਨਾਨਾ ਜੀ ਤੋਂ?
ਹਾਂਜੀ।
ਤੁਹਾਨੂੰ ਲੱਗਦਾ ਵੀ ਬੱਚਿਆਂ ਨੂੰ ਜੋੜਨਾ ਚਾਹੀਦਾ ਇਤਿਹਾਸ ਦੇ ਨਾਲ?
ਹਾਂਜੀ, ਜੋੜਨਾ। ਅਸੀਂ ਕਹਿੰਦੇ ਵੀ ਬੰਦਾ ਵੀ ਨਸ਼ੇ ਵੱਲ ਨੂੰ ਮਾੜੀ ਜਗ੍ਹਾ ਜਾ ਕੇ ਨਾ ਖੜੇ, ਵੀ ਚੰਗੀ ਛੱਤ ਜਿਹੜੇ ਜੇ ਇਹ ਚੰਗੀ ਛੱਤ ਕਰੂਗਾ ਵੀ ਦੋ ਨੂੰ ਹੋਰ ਨੂੰ ਨਾਲ ਜੋੜੂਗਾ।
ਵੀ ਦੋ ਜੁੜਨਗੇ ਤੇ ਦੋ ਤੋਂ ਕਈ ਹਜ਼ਾਰ।
ਇਹ ਹੋਰ ਕਹੀ
ਤੁਹਾਡਾ ਬਹੁਤ ਵੱਡਾ ਮੈਨੂੰ ਲੱਗਦਾ ਉਪਰਾਲਾ ਹੈ ਸਾਡੇ ਮਾਪਿਆਂ ਦਾ, ਕਿਉਂਕਿ ਅਸੀਂ ਜਦੋਂ ਜੋੜਾਂਗੇ ਬੱਚਿਆਂ ਨੂੰ ਤੇ ਮਾਣ ਮੱਤੇ ਇਤਿਹਾਸ ਦੇ ਨਾਲ, ਉਹ ਸਿੱਖਣਗੇ।
ਨਹੀਂ, ਅਸੀਂ ਜ਼ਿਆਦਾ ਵੀ ਆਪਣੇ ਸਕੂਲ ਤੇ ਜਾਂ ਟੀ- ਇਹ ਮੋਬਾਈਲ ਚੱਕਰ ਹੈ ਤਾਂ ਇਹਨੂੰ ਇਹ ਕਹੀਦਾ, ਬੇਟਾ ਤੈਂ ਕੋਈ ਉਹ ਚੀਜ਼ ਨਹੀਂ ਦੇਖਣੀ ਹੈ ਕਿ ਵੀ ਤੂੰ ਇਹਦੇ ਚ ਗੁਰੂ ਸਾਹਿਬ ਦੀਆਂ ਗੱਲਾਂ ਚੱਲਦੀਆਂ ਵੀ ਚੈਨਲਾਂ ਤੇ ਬਹੁਤ ਕੁਝ ਆਉਂਦਾ, ਵੀ ਤੂੰ ਉਹ ਦੇਖ, ਵੀ ਤੈਂ ਮਤਲਬ ਹੋਰ ਕੋਈ ਚੀਜ਼ ਨਹੀਂ ਦੇਖਣੀ।